ਸਵਾਗਤ ਹੈ ਜੀ ਆਪਣੇ YouTube ਤੇ ਚੈਨਲ ਤੇ, ਨਾਲੇ ਭੱਟੀ ਡੈਰੀ ਫਾਰਮ ਦੇ। ਤੇ ਜਿਹੜੇ ਭਰਾ ਭੱਟੀ ਡੈਰੀ ਫਾਰਮ ਤੇ ਆਪਣੀ ਵੀਡੀਓ ਵੇਖਦੇ ਆ ਫੇਸਬੁੱਕ ਤੇ, ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਨ। ਜਿਹੜੇ YouTube ਤੇ ਵੇਖਦੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ, ਕਿਉਂਕਿ ਜਿਹੜੀ ਬਈ ਅੱਜ ਆਪਾਂ ਆਹ ਗਾਂ ਸੀਗੀ, ਉਹ ਆਪਾਂ ਸੇਲ ਕਰੀਏ। ਇਹ ਭਰਾ ਗਿਆ ਇਹ ਲੈਣ ਤੇ ਆਪਾਂ ਗੱਡੀ ਤੇ ਲੱਗੇ ਨੂੰ ਚੜਾਉਣ ਹੁਣ। ਤੇ ਮਾਲਕ ਨਾ ਪਰਮਾਤਮਾ ਬਾਈ ਅੱਗੇ ਨੂੰ ਕਰੇ ਵਾਧਾ। ਤੇ ਬਾਈ ਨੇ ਘਰੇ ਰੱਖਣ ਵਾਸਤੇ ਬਾਈ ਲੈ ਕੇ ਜਾਣੀ ਇਹ ਦੁੱਧ ਪੀਣ ਵਾਸਤੇ।
ਚੱਲ।
ਚੱਲ ਪੁੱਤ, ਚੱਲ ਚੱਲ। ਆਪਣੇ ਘਰ ਦੀ ਵੱਛੀ ਹੈਗੀ ਬਾਈ, ਜਰਸੀ ਦੀ ਇਹ। ਤੇ ਕਰਤੀ ਆਪਾਂ ਨੂੰ ਸੇਲ। ਮਾਲਕ ਇਹਨਾਂ ਨੂੰ ਵਾਧਾ ਕਰੇ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਜਿਹੜਾ ਇਹਨਾਂ ਕੰਮ ਤੁਸੀਂ ਸਟਾਰਟ ਕਰਦੇ ਆ, ਇਹਨਾਂ ਦੇ ਕੰਮ 'ਚ ਬਰਕਤ ਪਾਵੇ। ਚੱਲ ਚੱਲ ਪੁੱਤ। ਜੇ ਤੁਸੀਂ ਵੀ ਕਿਸੇ ਨੇ ਭਰਾ ਨੇ ਗਾਂ ਲੈਣੀ ਹੋਵੇ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ, ਕਿਉਂਕਿ ਆਪਣੀ ਜਿਹੜੀਆਂ ਵੱਡੀਆਂ ਗਾਂ ਬੱਸੀਆਂ ਸੀਗੀਆਂ, ਉਹ ਵੱਡੀਆਂ ਗਾਵਾਂ ਆਪਣੀ ਜਗ੍ਹਾ ਸ਼ਾਰਟ ਐਸ ਕਰਕੇ ਆਪਾਂ ਜਿਹੜੀ ਸੀਗੀਆਂ ਗਾਵਾਂ ਉਹ ਸੇਲ ਕਰਤੀਆਂ। ਅਡਰ ਕੁਆਲਿਟੀ ਦਿਖਾ ਦੀ। ਇਹ ਤਾਂ ਵੀਰੇ ਇੱਥੋਂ ਤੱਕ ਜਮਾਂ ਤਿਆਰ ਹੋ ਜੂਗੀ, ਕਿਉਂਕਿ ਇਹਦਾ ਜਿਹੜਾ ਟਾਈਮ ਹੈਗਾ ਹਜੇ ਰਹਿੰਦਾ, ਇਹਦਾ ਇੱਕ ਮਹੀਨਾ ਪਿਆ ਹਜੇ ਸੂਣ ਵਾਸਤੇ, ਉਹ ਉਹਨੇ ਤੀਕਰ ਜਮਾਂ ਭਰ ਜੂਗੀ ਸਾਰਾ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ।